ਦੁਸ਼ਮਣ ਖਾ ਗਏ ਮੁਲਕੋ, ਸਾਡੇ ਕੋਈ ਸੁਣਾਈ ਨਹੀਂ ਹੁੰਦੀ ਪਈ। ਇੱਕ ਗੋਪੀ ਤੇ ਇੱਕ ਰਵੀ ਅਮਣੀ। ਆ ਇੱਕ ਮੇਰਾ ਮੁੰਡਾ ਰਹਿ ਗਿਆ, ਇਹਦੇ ਤੇ ਮੈਨੂੰ ਬੜਾ ਹੀ ਖਤਰਾ ਹੈਗਾ। ਸਾਨੂੰ ਧਮਕੀਆਂ ਦੇਣੇ, ਧਮਕੀਆਂ।
ਬੀਬੀ, ਕੋਈ ਗੱਲ
ਇੱਕ ਤਾਂ ਉਹ ਘਰੇ ਚੱਲ ਕੇ ਆਏ ਮਾਰਨ ਗੋਲੀ, ਮੰਨ ਕੇ ਚੱਲੋ ਅੱਜ ਤੋਂ ਬਾਅਦ ਸਾਨੂੰ ਵੀ ਖਤਰਾ ਉਹਨਾਂ ਤੋਂ।
ਕਹਿਣਾ ਡੀਐਸਪੀ ਸਾਹਿਬ ਕੋਲ ਹੀ ਖੜੇ ਨੇ। ਜਲਾਲਾਬਾਦ ਦੇ ਹਾਲਾਤ, ਮੈਂ ਤੇ ਇਹ ਤੁਹਾਡੇ ਸਾਹਮਣੇ ਅੱਗੇ ਵੀ ਕਿਹਾ ਵੀ ਹਾਲਾਤ ਅਜੇ ਜਿਹੇ ਆਊਟ ਆਫ ਕੰਟਰੋਲ ਹੋ ਰਹੇ ਨੇ। ਕੀ ਹੋਇਆ ਸੀ ਵੀ ਜਿਵੇਂ ਹੁਣ ਹੁੰਦਾ ਪਿਆ ਆ। ਕੱਲ ਇੱਕ ਮਾਸਟਰ ਵੜਤਾ ਜਲਾਲਾਬਾਦ, ਤੁਹਾਡੇ ਧਿਆਨ 'ਚ ਹੀ ਹੋਣਾ ਹੈ। ਇਹ ਵੀ ਰੋਜ਼-ਰੋਜ਼ ਖਬਰਾਂ ਆ ਰਹੀਆਂ ਨੇ। ਸਾਡੀ ਤਾਂ ਹੱਥ ਜੋੜ ਕੇ ਬੇਨਤੀ ਏ ਆਗੂ ਹੋਣ ਦੇ ਨਾਤੇ ਵੀ ਇਹਨਾਂ ਨੂੰ ਠੱਲ ਪਾਈਏ।
ਬੀਤੇ ਕੁਝ ਦਿਨ ਪਹਿਲਾਂ ਜਲਾਲਾਬਾਦ ਦੇ ਪਿੰਡ ਆਲਮ ਕੇ ਵਿਖੇ ਕਿਸੇ ਮਸਲੇ ਨੂੰ ਲੈ ਕੇ ਹੋਈ ਲੜਾਈ ਵਿੱਚ ਇੱਕ ਨੌਜਵਾਨ ਦੀ ਗੋਲੀ ਲੱਗਣ ਕਾਰਨ ਮੌਤ ਹੋ ਜਾਣ ਦਾ ਸਮਾਚਾਰ ਸਾਹਮਣੇ ਆਇਆ ਹੈ। ਜਾਣਕਾਰੀ ਮੁਤਾਬਕ ਨੌਜਵਾਨ ਪਿਛਲੇ ਪੰਦਰਾਂ ਦਿਨਾਂ ਤੋਂ ਇਲਾਜ ਅਧੀਨ ਚੱਲ ਰਿਹਾ ਸੀ, ਜਿਸ ਦੀ ਅੱਜ ਮੌਤ ਹੋ ਗਈ, ਜਿਸ ਦੇ ਸਬੰਧ ਵਿੱਚ ਪਰਿਵਾਰਕ ਮੈਂਬਰਾਂ ਵੱਲੋਂ ਲਾਸ਼ ਨੂੰ ਸੜਕ ਉੱਤੇ ਰੱਖ ਧਰਨਾ ਪ੍ਰਦਰਸ਼ਨ ਕੀਤਾ ਗਿਆ। ਫਾਜ਼ਿਲਕਾ ਫਿਰੋਜ਼ਪੁਰ ਰੋਡ ਤੇ ਪੈਂਦੇ ਪਿੰਡ ਬੱਗੇ ਕੀ ਮੋੜ ਤੇ ਧਰਨਾ ਪ੍ਰਦਰਸ਼ਨ ਕਰ ਰੋਡ ਜਾਮ ਕੀਤਾ ਗਿਆ, ਜਿਸ ਉਪਰੰਤ ਮੌਕੇ ਤੇ ਜਲਾਲਾਬਾਦ ਦੇ ਡੀਐਸਪੀ ਜਤਿੰਦਰ ਸਿੰਘ ਗਿੱਲ ਪਹੁੰਚੇ। ਉਹਨਾਂ ਵੱਲੋਂ ਪਰਿਵਾਰਕ ਮੈਂਬਰਾਂ ਨਾਲ ਗੱਲਬਾਤ ਕੀਤੀ ਗਈ ਅਤੇ ਦੋਸ਼ੀਆਂ ਦੇ ਉੱਪਰ ਕਾਰਵਾਈ ਕਰ ਜਲਦੀ ਹਿਰਾਸਤ ਵਿੱਚ ਲੈਣ ਦਾ ਵਿਸ਼ਵਾਸ ਦਿਵਾਇਆ ਗਿਆ।
ਪਹਿਲਾਂ ਤਾਂ ਬਹੁਤ ਮੰਦਭਾਗੀ ਘਟਨਾ ਹੈ, ਬੱਚੇ ਦੀ, ਨੌਜਵਾਨ ਦੀ ਡੈਥ ਹੋਈ ਆ। ਅਸੀਂ ਪਰਿਵਾਰ ਦੇ ਨਾਲ ਆ, ਸਾਨੂੰ ਇਸ ਗੱਲ ਦਾ ਅਫਸੋਸ ਆ। ਔਰ ਇਹਦੇ ਵਿੱਚ ਜਿਸ ਦਿਨ ਇਹ ਵਾਕਿਆ ਹੋਇਆ, ਪੰਦਰਾਂ ਤਰੀਕ ਨੂੰ ਹੀ ਅਸੀਂ ਅ, ਤਿੰਨ ਸੌ ਸੱਤ ਦਾ ਜਿਹੜਾ ਮੁਕੱਦਮਾ ਦਰਜ ਕਰ ਲਿਆ ਸੀ ਚਾਰਾਂ ਬੰਦਿਆਂ ਦੇ ਖਿਲਾਫ ਜੀ, ਔਰ ਉਹਨਾਂ ਦੇ ਵਿੱਚੋਂ ਅਸੀਂ ਇੱਕ ਦੋਸ਼ੀ ਨੂੰ ਫੜ ਵੀ ਲਿਆ ਅੱਜ, ਔਰ ਬਹੁਤ ਜਲਦੀ ਦੂਸਰੇ ਦੋਸ਼ੀ ਵੀ ਅਸੀਂ ਫੜ ਲਾਂਗੇ, ਕਿਉਂਕਿ ਅਸੀਂ ਆਪਦੇ ਤਰੀਕੇ ਨਾਲ ਉਹਨਾਂ ਦੇ ਨੇੜੇ ਲੱਗੇ ਖੜੇ। ਸੋ ਅਗਲੀ ਗੱਲ, ਪਰਿਵਾਰ ਨੇ ਸਾਨੂੰ ਇੱਕ ਮੰਗ ਪੱਤਰ ਦਿੱਤਾ ਡਾਕਟਰ ਦੇ ਖਿਲਾਫ, ਡਾਕਟਰ ਸੁਮਿਤ ਲੂਣਾ ਦੇ ਖਿਲਾਫ, ਵੀ ਉਹਦੀ ਅਣਗਹਿਲੀ ਕਾਰਨ ਜਿਹੜੀ ਇਹ ਬੱਚੇ ਦੀ ਮੌਤ ਹੋਈ ਹੈ। ਸੋ ਉਹਦੇ ਬਾਰੇ ਮੈਂ ਕਹਿਣਾ ਚਾਹੁੰਦਾ, ਇਹ ਸਿਵਲ ਦਾ ਮਹਿਕ- ਮਹਿਕਮੇ ਦਾ ਕੰਮ ਆ, ਡੀਸੀ, ਮਾਨਯੋਗ ਡੀਸੀ ਸਾਹਿਬ ਦਾ ਇਹ ਉਹਨਾਂ ਦੇ ਆਧਾਰ ਤੇ ਚੱਲਦਾ। ਸੋ ਅਸੀਂ ਇਹ ਪੱਤਰ ਮੈਂ ਆਪਦੇ ਵੱਲੋਂ ਲਿਖ ਕੇ ਮਾਨਯੋਗ ਐਸਐਸਪੀ ਸਾਹਿਬ ਫਾਜ਼ਿਲਕਾ ਨੂੰ ਭੇਜੂੰਗਾ, ਉਹ ਅੱਗੇ ਡੀਸੀ ਸਾਹਿਬ ਨੂੰ ਫਾਰਵਰਡ ਕਰਨਗੇ, ਉਹਨਾਂ ਵੱਲੋਂ ਹੀ ਜਿਹੜੀ ਇਹ ਇਨੀਸ਼ੀਏਟਿਵ ਲਿਆ ਜਾਊਗਾ। ਇਹਦੇ ਵਿੱਚ ਉਹ ਡਾਕਟਰ ਸਾਹਿਬ ਨੂੰ ਸਸਪੈਂਡ ਕਰਨ, ਉਹਨਾਂ ਦੇ ਖਿਲਾਫ ਵਿਭਾਗੀ ਪੜਤਾਲ ਕਰਨ, ਉਹ ਅਸੀਂ ਪੁਰਜ਼ੋਰ ਉਹਨਾਂ ਤੋਂ ਲਿਖ ਕੇ ਲਵਾਂਗੇ।
ਸਰ, ਕੀ ਕਹਿ ਰਹੇ ਪਰਿਵਾਰ, ਕਿਸ ਤਰ੍ਹਾਂ ਦੀ ਅਣਗਹਿਲੀ ਹੋਈ ਹੈ ਡਾਕਟਰ?
ਹਾਂ, ਦੇਖੋ ਜੀ, ਆਰੋਪ ਇਹ ਆ ਵੀ ਡਾਕਟਰ ਸਾਹਿਬ ਨੇ ਇਲਾਜ ਸਹੀ ਢੰਗ ਨਾਲ ਨਹੀਂ ਕੀਤਾ, ਜਿਸ ਕਾਰਨ ਜਿਹੜੀ ਸਾਡੇ ਬੱਚੇ ਦੀ ਮੌਤ ਹੋਈ ਹੈ।
ਆਰੋਪ ਕੀ ਨੇ? ਕੋਈ ਪੈਸੇ ਵੀ ਇੱਕ ਪਰਿਵਾਰ ਕਹਿ ਰਹੇ ਵੀ ਲਏ ਗਏ ਇਹਨਾਂ ਤੋਂ?
ਆ ਬਿਲਕੁਲ ਜੀ, ਉਹ ਇਲਾਜ ਲਈ ਉਹਨਾਂ ਨੇ ਲਏ ਆ। ਸੋ ਜਦੋਂ ਇਹ ਅਸੀਂ ਉਹਨਾਂ ਦੇ ਖਿਲਾਫ ਕੋਈ ਮਾਨਯੋਗ ਡੀਸੀ ਸਾਹਿਬ ਕੋਈ ਫੈਸਲਾ ਲੈਣਗੇ, ਉਹਦੇ ਵਿੱਚ ਹੀ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਵਿਚਾਰੀਆਂ ਜਾਣਗੀਆਂ। ਸੋ ਪਰਿਵਾਰ ਨੇ ਸਾਨੂੰ ਜਿਹੜਾ ਵਿਸ਼ਵਾਸ ਦਵਾਇਆ ਸੀ ਦਵਾਇਆ, ਜਲਦ ਹੀ ਪੁਲਿਸ ਵੱਲੋਂ ਜਿਹੜੀ ਕਾਰਵਾਈ ਬਣਦੀ ਉਹ ਅਸੀਂ ਬਿਲਕੁਲ ਕਰਾਂਗੇ ਔਰ ਡਾਕਟਰ ਦੇ ਖਿਲਾਫ ਜਿਹੜੀ ਕਾਰਵਾਈ ਹੋਣੀ ਆ ਉਹ ਮਾਨਯੋਗ ਡੀਸੀ ਸਾਹਿਬ ਉਹਦਾ ਆਦੇਸ਼ ਦੇਣਗੇ।
ਸਾਰਾ ਇਲਾਕੇ ਦੇ ਵਿੱਚ ਜਿਵੇਂ ਗੋਲੀਆਂ ਦੀਆਂ ਵਾਰਦਾਤਾਂ ਸਾਹਮਣੇ ਆਉਂਦੀਆਂ ਨੇ, ਲੜਾਈ ਝਗੜੇ ਹੁੰਦੇ ਨੇ, ਕਿਵੇਂ ਦੇਖਦੇ ਹੋ ਇਸ ਚੀਜ਼ ਨੂੰ, ਕਿਵੇਂ ਤੁਸੀਂ ਰੋਕ ਸਕੋਗੇ?
ਬਿਲਕੁਲ ਜੀ, ਮੈਂ ਪੁਲਿਸ ਫੋਰਸ ਆ ਜਿਹੜੀ ਉਹ ਸੌ ਨਹੀਂ ਇੱਕ ਸੌ ਇੱਕ ਪਰਸੈਂਟ ਆਪਦਾ ਜ਼ੋਰ ਲਗਾ ਰਹੀ ਆ, ਨਸ਼ਿਆਂ ਨੂੰ ਖਤਮ ਕੀਤਾ ਜਾ ਸਕੇ, ਮਾੜੇ ਅਨਸਰਾਂ ਨੂੰ ਨੱਥ ਪਾਈ ਜਾ ਸਕੇ, ਇਸ ਤਰ੍ਹਾਂ ਦੇ ਜਿਹੜੀਆਂ ਵਾਕਿਏ ਹੁੰਦੇ ਨੇ ਉਹਨਾਂ ਨੂੰ ਖਤਮ ਕੀਤਾ ਜਾ ਸਕਦੇ। ਪਰ ਇਹ ਚੀਜ਼ਾਂ ਤੁਹਾਡੇ ਸਹਿਯੋਗ ਤੋਂ ਬਿਨਾਂ ਨਹੀਂ ਹੋ ਸਕਦੀਆਂ। ਦੇਖੋ, ਮੈਂ ਆਪਦੇ ਦਫ਼ਤਰ ਦੇ ਵਿੱਚ ਬੈਠ ਕੇ ਇਹ ਚੀਜ਼ਾਂ ਨੂੰ ਨਹੀਂ ਕਰ ਸਕਦਾ ਜਿੰਨੀ ਦੇਰ ਪਿੰਡਾਂ ਦੇ ਵਿੱਚ ਮਾੜੇ ਅਨਸਰ ਬਾਰੇ ਪਿੰਡਾਂ ਵਾਲੇ ਲੋਕ ਖੜੇ ਨਹੀਂ ਹੁੰਦੇ ਔਰ ਸਾਨੂੰ ਸਹਿਯੋਗ ਨਹੀਂ ਕਰਦੇ। ਸੋ ਮੈਂ ਬੇਨਤੀ ਕਰਦਾ, ਸਾਡੇ ਪਿੰਡਾਂ ਵਾਲੇ ਭਰਾ, ਸਾਡੀਆਂ ਭੈਣਾਂ, ਸਾਡੀਆਂ ਬੀਬਾਂ ਬੀਬੀਆਂ ਸਾਨੂੰ ਸਹਿਯੋਗ ਕਰਨ ਤਾਂ ਜੋ ਅਸੀਂ ਮਾੜੇ ਅਨਸਰਾਂ ਨੂੰ ਨੱਥ ਪਾ ਸਕੀਏ।
ਹੁਣ ਸਰ ਸਹਿਮਤੀ ਬਣੀ ਹੈ ਜੀ, ਧਰਨਾ ਸਮਾਪਤ ਹੋ ਰਿਹਾ?
ਸਰ ਬਿਲਕੁਲ ਜੀ, ਇਹਨਾਂ ਨਾਲ ਸਾਡੀ ਗੱਲਬਾਤ ਹੋ ਗਈ ਹੈ, ਬਾਕੀ ਇਹਨਾਂ ਨਾਲ ਤੁਸੀਂ ਕਰ ਸਕਦੇ।
ਕਹਿਣਾ ਡੀਐਸਪੀ ਸਾਹਿਬ ਕੋਲ ਹੀ ਖੜੇ ਨੇ। ਜਲਾਲਾਬਾਦ ਦੇ ਹਾਲਾਤ ਮੈਂ ਤੇ ਤੁਹਾਡੇ ਸਾਹਮਣੇ ਅੱਗੇ ਵੀ ਕਿਹਾ ਵੀ ਹਾਲਾਤ ਅਜੇ ਜਿਹੇ ਆਊਟ ਆਫ ਕੰਟਰੋਲ ਹੋ ਰਹੇ ਨੇ। ਡੀਐਸਪੀ ਸਾਹਿਬ, ਐਂ ਕਦੇ ਨਹੀਂ ਹੋਇਆ ਸੀ ਵੀ ਜਿਵੇਂ ਹੁਣ ਹੁੰਦਾ ਪਿਆ। ਆ ਕੱਲ ਇੱਕ ਮਾਸਟਰ ਵੜਤਾ ਜਲਾਲਾਬਾਦ, ਤੁਹਾਡੇ ਧਿਆਨ 'ਚ ਹੋਣਾ ਹੈ। ਇਹ ਵੀ ਰੋਜ਼-ਰੋਜ਼ ਖਬਰਾਂ ਆ ਰਹੀਆਂ ਨੇ। ਸਾਡੀ ਤਾਂ ਹੱਥ ਜੋੜ ਕੇ ਬੇਨਤੀ ਏ ਆਗੂ ਹੋਣ ਦੇ ਨਾਤੇ ਵੀ ਇਹਨਾਂ ਨੂੰ ਠੱਲ ਪਾਈਏ, ਤਕੜੇ ਹੋ ਕੇ ਕਰੋ, ਅਸੀਂ ਤੁਹਾਡੇ ਨਾਲ ਖੜੇ ਆ। ਪਰ ਐਂ ਹਾਲਾਤ ਜਲਾਲਾਬਾਦ 'ਚ ਕਦੇ ਨਹੀਂ ਹੋਏ ਸੀ ਵੀ ਜਿਹੜੇ ਇਹੋ ਜਿਹੇ ਇੱਥੇ ਹੋ ਗਏ ਨੇ। ਸ਼ੁਰੂ ਤੋਂ ਲੈ ਕੇ ਅੱਤਵਾਦ ਵੇਲੇ ਵੀ ਜਲਾਲਾਬਾਦ ਬਚਿਆ ਹੀ ਰਿਹਾ। ਇਹ ਇੱਥੇ ਮਹਾਰਾਜ ਦੀ ਕਿਰਪਾ ਹੀ ਰਹੀ, ਇੱਥੇ ਕੋਈ ਮੌਤ ਨਹੀਂ ਹੋਈ ਸੀ, ਅੱਤਵਾਦ ਕਿੰਨਾ ਸੀ, ਪਰ ਹੁਣ ਜਿਹੜਾ ਉਦੋਂ ਵੀ ਕੰਮ ਲੰਘਿਆ ਖੜਾ ਹੈ। ਸੋ ਇਹਦਾ ਥੋੜਾ ਜਿਹਾ ਆਪਾਂ ਖਿਆਲ ਜ਼ਰੂਰ ਕਰੀਏ।
ਸਾਹਿਬ ਨੇ ਕਿਹਾ ਹੈ ਵੀ ਤੁਹਾਨੂੰ ਇਨਸਾਫ ਦਿੱਤਾ ਜਾਏਗਾ, ਵਾਧਾ ਵੀ ਜਿਹੜਾ ਹੈ ਉਹ ਪਰਚੇ 'ਚ ਦਿੱਤਾ ਜਾਏਗਾ ਔਰ ਡਾਕਟਰ ਤੇ ਵੀ ਕਾਰਵਾਈ ਕੀਤੀ ਜਾਏਗੀ।
ਸਹਿਮਤ ਹੋ ਤੁਸੀਂ?
ਨਾ ਕਾਰਵਾਈ ਤੇ ਫਿਰ ਦੁਬਾਰਾ
ਨਾ ਨਾ ਕਾਰਵਾਈ ਹੋਈ ਤੇ ਦੁਬਾਰਾ ਫਿਰ
ਐਫ I R the copy ਹੁਣ ਲਾਓ, ਫੇਰ ਹੀ ਹੈ ਨਾ।
ਸੰਤੁਸ਼ਟ ਹੋ ਤੁਸੀਂ ਪੁਲਿਸ ਦੀ ਕਾਰਵਾਈ?
ਅਸੀਂ ਪੁਲਿਸ ਦੀ ਕਾਰਵਾਈ ਤੋਂ ਅਗੇ ਆ ਸਹਿਮਤ, ਜੇ ਅਗਾ ਨਾ ਕਾਰਵਾਈ ਹੋਈ ਤੇ ਫਿਰ ਧਰਨਾ ਲਾਵਾਂਗੇ, ਦੁਬਾਰਾ ਫਿਰ ਲਾਵਾਂਗੇ।
ਧਰਨਾ ਚੱਕ ਰਹੇ ਹੋ ਜੀ?
ਹੁਣ ਚੱਕ ਲਿਆ।
ਡਿਪਟੀ ਸਾਹਿਬ ਨੂੰ ਇੱਕ ਸਾਡੀ ਸਵਾਲ ਹੀ ਹੈ ਜੀ, ਸਵਾਲ ਕੀ ਸਾਡੀ ਮੰਗ ਹੈ ਜੀ, ਜੇ ਪਰਚਾ ਦਰਜ ਕੀਤਾ ਇਹਨਾਂ ਨੇ ਵਾਧਾ ਕਰਕੇ ਸਾਨੂੰ ਐਫ ਆਈ ਆਰ ਦੇਣ ਜੀ।
ਕਿੰਨੀ ਵਾਰ ਕਹਿ ਚੁੱਕੇ ਆ ਜੀ, ਦੇ
ਠੀਕ ਹੈ, ਠੀਕ ਹੈ। ਆਗੂ ਆ ਜੀ, ਅਸੀਂ ਹੁਣੇ ਆਏ ਆ, ਸਾਡੇ ਇੱਥੇ ਸਾਥੀ ਵਰਕਰ ਨੇ, ਆਗੂ ਨੇ, ਉਹਨਾਂ ਨੇ ਮੈਸੇਜ ਲਾਇਆ ਸੀਗਾ। ਅਸੀਂ ਡੀਐਸਪੀ ਸਾਹਿਬ ਤੋਂ ਵੀ ਮੌਜੂਦਾ ਪੁੱਛਣਾ ਚਾਹੁੰਦੇ ਆ ਕਿ ਜਿਹੜਾ ਮੈਂ ਉੱਥੋਂ ਸਾਹਮਣੇ ਪੁੱਛਿਆ ਜੀ ਵੀ ਜਿਨ੍ਹਾਂ ਨੇ ਇਹਨੂੰ ਹਸਪਤਾਲ ਪਹੁੰਚਾਇਆ ਹੈ ਜੀ, ਉਹਨਾਂ ਤੇ ਕੀ ਕਾਰਵਾਈ ਹੋਈ ਹੈ? ਡੀਐਸਪੀ ਸਾਹਿਬ ਕਹਿੰਦੇ ਅਸੀਂ ਐਫ ਆਈ ਆਰ ਦਰਜ ਕਰ ਲਈ ਹੈ, ਉਸ ਸਮੇਂ ਵੀ ਕੀਤੀ ਸੀ ਅੱਜ ਤੋਂ ਪੰਦਰਾਂ ਦਿਨ ਪਹਿਲਾਂ। ਅੱਜ ਜੇ ਵਾਧਾ ਕੀਤਾ ਉਸ ਐਫ ਆਈ ਆਰ 'ਚ, ਉਹਦੀ ਕਾਪੀ ਸਾਨੂੰ ਚਾਹੀਦੀ ਹੈ ਬਕਾਇਦਾ। ਤੇ ਅਗਲੀ ਗੱਲ ਹੈ, ਜਿਹੜਾ ਡਾਕਟਰ ਨੇ ਅਣਗਹਿਲੀ ਕੀਤੀ ਹੈ, ਉਹ ਅਗਲੀ ਕਾਰਵਾਈ ਹੈ ਜੀ। ਠੀਕ ਹੈ ਜੀ, ਸਾਨੂੰ ਇਨਸਾਫ ਮਿਲਣਾ ਚਾਹੀਦਾ ਜੀ।
ਉਹਦੇ ਬਾਰੇ ਉਹ ਬਿਲਕੁਲ ਠੀਕ ਹੈ।
ਜਾਂ ਹਮੇਸ਼ਾ ਦਿੱਤੀਆਂ ਜਾਂਦੀਆਂ ਨੇ ਫ੍ਰੀ, ਜਿੰਦੇ ਵਿੱਚ ਇੱਕ ਐਜੂਕੇਸ਼ਨ ਆਂਦੀ ਹੈ ਜੀ ਤੇ ਦੂਜੀ ਹੈਲਥ ਸੁਵਿਧਾਵਾਂ ਆਉਂਦੀਆਂ ਨੇ। ਬੱਚੇ ਦੀ ਮੌਤ ਹੋਈ ਹੈ, ਡਾਕਟਰ ਵੱਲੋਂ, ਸਰਕਾਰੀ ਡਾਕਟਰ ਵੱਲੋਂ ਪੈਸੇ ਲੈ ਕੇ ਇਹਨਾਂ ਦਾ ਇਲਾਜ ਕੀਤਾ ਗਿਆ। ਇਲਾਜ ਕਰਨ ਤੇ ਚੌਦਾਂ ਦਿਨ ਦੇ ਵਿੱਚ ਵਿੱਚ ਬੱਚੇ ਦੀ ਮੌਤ ਹੁੰਦੀ ਹੈ। ਇਸ ਤੋਂ ਵੱਧ ਹੋਰ ਪ੍ਰਸ਼ਾਸਨ ਨਿਕੰਮਾ ਨਹੀਂ ਹੋ ਸਕਦਾ ਜੀ। ਇਹ ਡੀਐਸਪੀ ਸਾਹਿਬ ਨੇ ਵੀ ਦੱਸਿਆ, ਸਾਨੂੰ ਪਰਿਵਾਰ ਵੀ ਦੱਸ ਰਿਹਾ, ਤੇ ਇਸ ਤੋਂ ਘਟੀਆ ਕੰਮ ਡਾਕਟਰ ਸਾਹਿਬ ਵੱਲੋਂ ਨਹੀਂ ਹੋ ਸਕਦਾ। ਸਾਡੀ ਮੰਗ ਹੈ, ਪਰਿਵਾਰ ਦੀ ਮੰਗ ਹੈ, ਪਿੰਡ ਦੀ ਮੰਗ ਹੈ ਕਿ ਡਾਕਟਰ ਨੂੰ ਜਲਦੀ ਤੋਂ ਜਲਦੀ ਸਸਪੈਂਡ ਕੀਤਾ ਜਾਏ।
ਭਾਈ ਸਾਹਿਬ ਜਿਨ੍ਹਾਂ